ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਦਿਨ ਦੇ ਵਿੱਚ। ਪਿਆਰੇ ਵੀਰੋ, ਆਪਾਂ ਖੜੇ ਜੇ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ। ਆਪਣੇ ਉਰੇ ਵੀਰੋ ਨੇ ਹੰਡਿਆਏ ਵਾਲੇ ਡੀਲਰ, ਇਹਨਾਂ ਵੀਰੋ ਦਾ ਪੱਕਾ ਕੰਮ ਆ ਆਪਣਾ, ਇਹ ਨਹੀਂ ਮੰਡੀ ਦੇ ਵਿੱਚ ਹੀ ਆਉਂਦੇ ਨੇ, ਆਪਣਾ ਦਾ ਪੱਕਾ ਉੱਥੇ ਪੂਰੀ ਫਰਮ ਆ।
ਸਟੈਂਡਰਡ ਚੌਂਕ 'ਚ ਆਪਣਾ ਅੱਡਾ ਜੀ, ਉੱਥੇ ਟਰੈਕਟਰ ਖੜਦਾ।
ਠੀਕ ਹੈ ਜੀ, ਸਭ ਤੋਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਵੀਰੇ।
ਵੀਰ ਜੀ, ਸਭ ਤੋਂ ਆਪਣਾ ਪੱਕਾ ਐਡਰੈਸ ਦੱਸ ਦਿਓ ਜੀ ਵੀ ਆਪਣਾ।
ਆਪਣਾ ਜੀ ਸਟੈਂਡਰਡ ਚੌਂਕ ਹੰਡਿਆਇਆ, ਉੱਥੇ ਆਪਣਾ ਸ਼ੋਰੂਮ ਆ, ਸਾਰੇ ਟਰੈਕਟਰ ਉੱਥੇ ਹੀ ਖੜਦਾ ਜੀ।
ਠੀਕ ਹੈ ਜੀ,
ਤਕਰੀਬਨ ਹੁੰਦੇ ਆ ਵੀਹ ਪੱਚੀ ਟਰੈਕਟਰ ਆਪਣੇ ਕੋਲ ਹਰ ਵਕਤ।
ਠੀਕ ਹੈ, ਠੀਕ ਹੈ ਜੀ। ਵੀਹ ਪੱਚੀ ਸਾਡੇ ਹੁੰਦੇ ਨੇ।
ਹਾਂਜੀ ਹਾਂਜੀ।
ਤੇ ਅੱਜ ਆਪਾਂ ਮੰਡੀ ਦੇ ਵਿੱਚ ਕਿੰਨੇ ਲੈ ਕੇ ਆਏ ਜੀ?
ਅੱਜ ਹੋਣਗੇ ਤਕਰੀਬਨ ਪੰਦਰਾਂ ਕੁ ਟਰੈਕਟਰ ਜੀ।
ਪੰਦਰਾਂ ਟਰੈਕਟਰ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਜਿਵੇਂ ਇਹ ਟਰੈਕਟਰ ਆਈ ਬਣਾ ਸੱਠ ਪਚਵੰਜਾ,
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਵੀਰੇ।
ਅਠਾਰਾਂ ਮਾਡਲ ਜੀ,
ਹਾਂ, ਟੀ ਟਵੰਟੀ ਗੇਅਰ ਚ ਆ ਜੀ, ਨਾਲ ਦੀ ਟਾਇਰ ਟੂਰ ਹੈ, ਸਾਰਾ ਟਰੈਕਟਰ ਓਰੀਜਨਲ ਆ ਇਹ।
ਟੀ ਟਵੰਟੀ ਗੇਅਰ ਦੇ ਵਿੱਚ, ਅਠਾਰਾਂ ਮਾਡਲ। ਇਹ ਨੰਬਰ ਕਿੱਥੋਂ ਦਾ ਜੀ?
ਨੰਬਰ ਇਹਦਾ ਪੰਜਾਬ ਦੀ, ਸਾਰੇ ਟੋਟਲ ਸਾਡੇ ਪੰਜਾਬ ਦੇ ਨੰਬਰ ਹੀ ਨੇ ਜੀ, ਬਾਹਰਲਾ ਨੰਬਰ ਕੋਈ ਨਹੀਂ ਸਾਡੇ ਕੋਲ।
ਪੰਜਾਬ ਦੇ ਨੰਬਰ ਹੈ। ਠੀਕ ਹੈ, ਠੀਕ ਹੈ ਜੀ। ਦੋ ਹਜ਼ਾਰ ਅਠਾਰਾਂ ਮਾਡਲ,
ਹਾਂਜੀ, ਨਾਲ ਦੇ ਟਾਇਰ ਆ, ਸਾਰਾ ਟਰੈਕਟਰ ਓਰੀਜਨਲ ਹੈ।
ਟਾਇਰ ਵੀ ਮੇਰੇ ਖਿਆਲ ਨਾਲ ਵੀ ਨੱਬੇ ਪੈਸੇ ਹੈਗੇ ਨੇ ਜੀ।
ਹਾਂ, ਟਾਇਰ ਨੱਬੇ ਵਜੇ ਨਾਲ ਦੀ ਪਏ ਆ ਜੀ। ਹਾਂਜੀ।
ਤੇ ਡਿਮਾਂਡ ਕਿੰਨੀ ਕਰਦੇ ਜੀ ਆਪਾਂ ਇਹਦੀ?
ਡਿਮਾਂਡ ਇਹਦੀ ਛੇ ਲੱਖ ਤੀਹ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਐਡਜਸਟਮੈਂਟ ਹੋ ਜੀ।
ਛੇ ਲੱਖ ਤੀਹ ਹਜ਼ਾਰ ਰੁਪਇਆ। ਠੀਕ ਹੈ, ਠੀਕ ਹੈ ਜੀ।
ਹਾਂਜੀ। ਅੱਗੇ ਆਪਣੇ ਕੋਲ ਆ ਗਿਆ ਜੀ ਅੱਠ ਸੌ ਅਠਾਰਾਂ ਮਾਡਲ।
ਅੱਠ ਸੌ ਪਚਵੰਜਾ, ਦੋ ਹਜ਼ਾਰ ਅਠਾਰਾਂ ਮਾਡਲ,
ਹਾਂਜੀ।
ਇਹ ਵੀ ਪੰਜਾਬ ਪੰਜਾਬ ਨੰਬਰ ਜੀ।
ਇਹ ਵੀ ਪੰਜਾਬ ਨੰਬਰ ਹੈ ਜੀ, ਟਰੈਕਟਰ ਇਹ ਵੀ ਸਾਰਾ ਓਰੀਜਨਲ ਹੀ ਹੈ।
ਇਹ ਤਾਂ ਮਤਲਬ ਵੀ ਅਠਾਰਾਂ ਮਾਡਲ ਆ, ਪਰ ਕੰਡੀਸ਼ਨ ਤਾਂ ਇਹਦੀ ਇੱਕੀ ਬਾਈ ਵਾਲੀ ਹੈ।
ਹਾਂ ਜੀ, ਟਰੈਕਟਰ ਬਿਲਕੁਲ ਨਵਾਂ। ਹਾਂਜੀ ਹਾਂਜੀ
ਤੁਸੀਂ ਪੇਂਟ ਪੂਟ ਚੈੱਕ ਕਰ ਲਓ ਵੀ ਐ ਲਿਸਕ ਮਾਰ ਰਿਹਾ ਟਰੈਕਟਰ।
ਹਾਂਜੀ।
ਬਾਕੀ ਟਾਇਰ ਟੂਰ ਇਹਦੇ ਬੜੇ ਘੈਂਟ ਪਏ ਨੇ।
ਨਾਲ ਦੀ ਆ ਟਾਇਰ ਟੂਰ ਵੀ।
ਹਾਂਜੀ, ਇਹਦੇ ਵੀ ਟਾਇਰ ਪਏ ਨੇ ਲਗਭਗ ਸੱਤਰ ਪਰਸੈਂਟ।
ਇਹਦਾ ਮੁੱਲ ਹੈਗਾ ਜੀ ਛੇ ਲੱਖ ਪੰਦਰਾਂ ਹਜ਼ਾਰ ਰੁਪਈਆ।
ਛੇ ਲੱਖ ਪੰਦਰਾਂ ਹਜ਼ਾਰ ਰੁਪਈਆ।
ਹਾਂਜੀ, ਬਾਕੀ ਰੇਟ ਮੌਕੇ ਤੇ ਹੋ ਜੀ।
ਠੀਕ ਹੈ, ਠੀਕ ਹੈ। ਬਾਕੀ ਵੀਰ ਜਿਵੇਂ ਆਪਾਂ ਲੋਨ ਲੋਨ ਵੀ ਕਰਵਾ ਦਿੰਦੇ ਜੀ।
ਲੋਨ ਦਾ ਵੀ ਹੈਗੀ ਹੈ ਜੀ। ਹਾਂ ਜੀ, ਲੋਨ ਵੀ ਕਰਵਾ ਦਿੰਦੇ।
ਠੀਕ ਹੈ, ਠੀਕ ਹੈ ਜੀ।
ਇਹ ਹੈਗਾ ਜੀ ਬਾਲ ਟਰੈਕ ਸੱਠ ਦਾ,
ਤੇ ਵਰਲਡ ਟਰੈਕ ਸੱਠ।
ਇਹ ਉੱਨੀ ਮਾਡਲ ਹੈ ਜੀ, ਥ੍ਰੀ ਸਪੀਡ ਹੈ, ਡੈਕ ਵਗੈਰਾ ਛਤਰੀ ਸਭ ਕੁਝ ਲੱਗਿਆ ਹੋਇਆ ਸਮਾਨ ਨਾਲ ਹੀ ਨਾਲ ਹੀ ਜਿਵੇਂ ਹੈਗਾ ਜੀ।
ਠੀਕ ਹੈ ਜੀ। ਇਹ ਸਾਰਾ ਕੁਝ ਨਾਲ ਹੀ ਦੇਣਾ ਜੀ ਆਪਾਂ ਨੇ। ਟਾਇਰ ਟੂਰ ਦਿਖਾ ਦੇ ਉਹਦੀ ਵੀ, ਇਹਦੇ ਵੀ ਟਾਇਰ, ਜਿੰਨੇ ਵੀ ਟਰੈਕਟਰ ਨੇ ਬਾਈਆਂ ਕੋਲ, ਸਾਰੇ ਟਾਇਰਾਂ ਦੇ ਟਰੈਕਟਰਾਂ ਦੇ ਟਾਇਰ ਨੇ ਜਿਹੜੇ ਬੜੇ ਸੋਹਣੇ ਟਾਇਰ ਪਏ ਨੇ।
ਇਹਦੇ ਵੀ ਟਾਇਰ ਨਾਲ ਦੇ ਜੀ। ਹਾਂਜੀ।
ਯਾਨੀ ਇਹ ਨਹੀਂ ਹੈਗਾ ਵੀ ਲਿਜਾ ਕੇ ਟਾਇਰ ਪਾਉਣੇ ਪੈਣੇ ਹੈ ਨਾ ਜੀ।
ਟਰੈਕਟਰ ਵੀ ਬਿਲਕੁਲ ਨਵਾਂ, ਕੋਈ ਜਾ ਕੇ ਆਏ ਨਹੀਂ ਵੀ ਕਿਤੇ ਕੰਮ ਹੀ ਨਹੀਂ ਕਰੂ, ਇਹਦੀ ਆਪਣੀ ਗਾਰੰਟੀ ਹੈ।
ਹਾਂਜੀ ਹਾਂਜੀ। ਇਹ ਵੀ ਟਰੈਕਟਰ ਦੇਖ ਲਓ, ਬ੍ਰਾਂਡ ਨਿਊ ਪਿਆ ਜੀ, ਉੱਨੀ ਮਾਡਲ ਹੈ ਜੀ।
ਹਾਂਜੀ, ਉੱਨੀ ਮਾਡਲ ਹੈ ਜੀ, ਉੱਨੀ ਦੀ ਮਾਰਕ ਹੈ ਇਹਦੇ, ਨਗਦ ਕੈਸ਼ ਦਾ ਹੈਗਾ, ਥ੍ਰੀ ਸਪੀਡ ਹੈ।
ਤੇ ਡਿਮਾਂਡ ਕਿੰਨੀ ਦੱਸੀ?
ਇਹਦੀ ਸਵਾ ਛੇ ਲੱਖ ਰੁਪਈਆ ਡਿਮਾਂਡ ਹੈ।
ਸਵਾ ਛੇ ਲੱਖ ਰੁਪਏ ਡਿਮਾਂਡ ਹੈ। ਤੇ ਅਗਲਾ ਫੇਰ ਸੱਠ ਪਚਵੰਜਾ ਆ ਗਿਆ ਨਾ ਜੀ।
ਇਹ ਵੀ ਸੱਠ ਪੰਜਾ ਟੀ ਟਵੰਟੀ, ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਇਹ ਵੀ ਟੀ ਟਵੰਟੀ ਹੈ ਆਪਣਾ। ਇਹ ਉੱਨੀ ਮਾਡਲ ਜੀ।
ਹਾਂਜੀ।
ਇਹਦੇ ਵੀ ਟਾਇਰ ਦਿਖਾ ਦਿਆ ਕਦੀ, ਸਮਾਰ ਕੇ ਚੰਗੀ ਦਾ ਟਾਇਰ ਉਹ ਦਿਖਾ ਦਿਆ ਕਰ। ਜਿਹੜੇ ਜਿੰਨੇ ਵੀ ਟਰੈਕਟਰ ਨੇ ਬਾਈਆਂ ਕੋਲ, ਟਾਇਰ ਸਾਰਿਆਂ ਦੇ ਆਏ ਆ, ਵੀ ਕਿਸੇ ਦਾ ਲਿਜਾ ਕੇ ਪਾਉਣ ਵਾਲੀ ਲੋੜ ਨਹੀਂ ਹੈਗੀ।
ਹਾਂ ਜੀ ਹਾਂ।
ਲਗਭਗ ਨੱਬੇ ਪਰਸੈਂਟ ਟਾਇਰ ਪਏ ਨੇ ਟਰੈਕਟਰ ਦੇ। ਤੇ
ਇਹਦਾ ਰੇਟ ਹੈਗਾ ਜੀ ਛੇ ਲੱਖ ਪੈਂਤੀ ਹਜ਼ਾਰ ਰੁਪਈਆ।
ਛੇ ਪੈਂਤੀ ਡਿਮਾਂਡ ਆ।
ਹਾਂਜੀ, ਬਾਕੀ ਮੌਕੇ ਤੇ ਐਡਜਸਟਮੈਂਟ ਹੋ ਜੂ।
ਬਾਕੀ ਬਾਕੀ ਮੌਕੇ ਤੇ ਮਾਨਤਾਨ ਕਰੇਗਾ ਹੈ ਪੂਰਾ ਜੀ।
ਹਾਂਜੀ
ਤੇ ਅਗਲਾ ਆ ਗਿਆ ਤਰਵੰਜਾ ਦਸ ਜੌਂਡੀਅਰ।
ਹਾਂਜੀ। ਇਹ ਟੌਪ ਮਾਡਲ ਟਰੈਕਟਰ ਹੈ ਜੀ, ਨਾਲ ਦੀ ਟਾਇਰ ਇਹਦੇ, ਬਰਨਾਲੇ ਦਾ ਲੋਕਲ ਹੀ ਨੰਬਰ ਹੈ ਜੀ ਸਾਡੇ ਇੱਥੋਂ ਦਾ।
ਇਹ ਮਾਡਲ ਕਿੰਨਾ ਜੀ?
ਮਾਡਲ ਦੋ ਹਜ਼ਾਰ ਉੱਨੀ ਹੈ ਜੀ, ਫੁੱਲ ਟੌਪ ਹੈ, ਹਿੱਸਾ ਖੋਲਦਾ, ਰਿਵਰਸ ਪੀਟੀਓ, ਡਿਸਟ੍ਰੀਬਿਊਟਰ ਵਗੈਰਾ ਸਾਰਾ ਕੁਝ ਫੁੱਲ ਟੌਪ ਹੈ ਜੀ।
ਠੀਕ ਹੈ, ਠੀਕ ਹੈ ਜੀ। ਦੋ ਹਜ਼ਾਰ ਉੱਨੀ ਮਾਡਲ ਆ। ਠੀਕ ਹੈ। ਇਹ ਰਿਵਰਸ ਸਪੀਡ ਦੇ ਵਿੱਚ ਹੈ ਜੀ।
ਹਾਂਜੀ, ਸਾਰਾ ਟੌਪ ਮਾਡਲ ਟਰੈਕਟਰ ਹੈ ਜਮਾ ਜਮਾ ਨਵਾਂ ਟਰੈਕਟਰ ਹੈ ਜੀ।
ਕੰਡੀਸ਼ਨ ਕੰਡੂਸ਼ਨ ਇਹਦੀ ਵੀ ਬੜੀ ਘੈਂਟ ਆ, ਤੁਸੀਂ ਦੇਖ ਸਕਦੇ ਹੋ। ਤੇ
ਇਹਦੀ ਡਿਮਾਂਡ ਹੈਗੀ ਜੀ ਸਵਾ ਸੱਤ ਲੱਖ ਰੁਪਈਆ।
ਸਵਾ ਸੱਤ ਲੱਖ ਰੁਪਈਆ ਡਿਮਾਂਡ ਆ।
ਹਾਂਜੀ।
ਤੇ ਅਗਲਾ ਜੀ
ਅੱਗੇ ਪੈਂਤੀ ਦਾ ਸੋਨਾਲੀਕਾ ਜੀ, ਪਾਵਰ ਸਟੀਅਰਿੰਗ ਚ ਆ ਜੀ ਇਹ, ਬਿਲਕੁਲ ਨਾਲ ਦੇ ਟਾਇਰ ਇਹਦੇ ਵੀ ਟਰੈਕਟਰ ਦੇ।
ਸੋਨਾਲੀਕਾ ਪੈਂਤੀ। ਠੀਕ ਹੈ, ਠੀਕ ਹੈ ਜੀ।
ਸਾਰਾ ਓਰੀਜਨਲ ਟਰੈਕਟਰ A to Z। ਇਹਦਾ ਡਿਮਾਂਡ, ਟਾਇਰ ਅੱਸੀ ਪੈਸੇ ਨਾਲ ਦੇ ਆ ਜੀ।
ਇਹਦੇ ਵੀ ਟਾਇਰ ਹੈਗੇ ਨੇ, ਮਤਲਬ ਅੱਸੀ ਪਰਸੈਂਟ ਆ ਨੇ। ਹਾਂਜੀ ਹਾਂਜੀ। ਤੇ ਡਿਮਾਂਡ ਕਿੰਨੀ ਸੀ?
ਇਹਦਾ ਰੇਟ ਹੈਗਾ ਜੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ।
ਤਿੰਨ ਪਝੱਤਰ ਡਿਮਾਂਡ ਆਪਾਂ, ਸਾਡੇ ਵੀ ਲੱਜੂਏ।
ਪਾਵਰ ਸਟੀਅਰਿੰਗ ਚ ਆ ਜੀ, ਟੌਪ ਮਾਡਲ ਆ, ਡਬਲ ਕਲੱਚ ਹੈ।
ਠੀਕ ਹੈ, ਠੀਕ ਹੈ ਜੀ।
ਅੱਗੇ ਪ੍ਰੀਤ ਆ ਜੀ, ਇੱਕੀ ਮਾਡਲ, ਸੱਠ ਉਣੰਜਾ।
ਪ੍ਰੀਤ ਇੱਕੀ ਮਾਡਲ।
ਇਹ ਵੀ ਪੰਜਾਬ ਨੰਬਰ ਹੈ ਜੀ। ਇਹਦੇ ਟਾਇਰ ਆ ਦੁਬਾਰੇ ਰੇਡੀਅਲ ਨਵੇਂ ਪਾਏ ਨੇ ਜਮਾਂ।
ਇਹਦਾ ਚੌੜੇ ਟਾਇਰਾਂ ਦੇ ਵਿੱਚ ਉਹਦੇ ਰੇਡੀਅਲ ਟਾਇਰ ਨੇ, ਮੋਢੇ ਟਾਇਰ ਵੀ ਇਹਦੇ ਬੜੇ ਘੈਂਟ ਪਾਏ ਹੋਏ ਨੇ, ਚੌੜੇ ਚੂੜੇ।
ਹਾਂ, ਕਨੋਪੀ ਵਗੈਰਾ ਲੱਗੀ ਇਹਦੇ।
ਇਹ ਮਤਲਬ ਕਿ ਸ਼ੌਕੀਨ ਬੰਦੇ ਦਾ ਰੱਖਿਆ ਵਾ ਲੱਗਦਾ ਜੀ।
ਹਾਂ ਜੀ ਹਾਂ। ਇਹਦਾ ਰੇਟ ਹੈਗਾ ਜੀ ਚਾਰ ਲੱਖ ਸੱਤਰ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਐਡਜਸਟਮੈਂਟ ਹੋ ਜੂ।
ਪੰਜਾਬ ਨੰਬਰ ਆ, ਚਾਰ ਸੱਤਰ। ਠੀਕ ਹੈ ਜੀ। ਕਿੰਨਾ ਮਾਡਲ ਸਹੀ ਆਪਾਂ ਇਹ?
ਇਹ ਦੋ ਹਜ਼ਾਰ ਇੱਕੀ ਹੈ ਵੀਰੇ।
ਇੱਕੀ ਮਾਡਲ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਅੱਗੇ ਛੇ ਮਾਡਲ ਅੱਠ ਸੌ ਪਚਵੰਜਾ ਜੀ।
ਛੇ ਮਾਡਲ ਅੱਠ ਸੌ ਪਚਵੰਜਾ,
ਇਹ ਵੀ ਸਾਰਾ ਟਰੈਕਟਰ ਓਰੀਜਨਲ ਹੀ ਹੈ ਜੀ।
ਸਾਰਾ ਓਰੀਜਨਲ, ਆਲ ਓਰੀਜਨਲ ਹੈ।
ਹਾਂ, ਪੰਜਾਬ ਨੰਬਰ ਹੈ ਜੀ।
ਟਾਇਰ ਇਹਦੇ ਵੀ ਨੱਬੇ ਪਰਸੈਂਟ ਹੈਗੇ ਨੇ।
ਹਾਂ ਜੀ। ਇਹਦਾ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਮੁੱਲ ਆ ਵੀਰੇ।
ਤਿੰਨ ਪੰਤਾਲੀ ਡਿਮਾਂਡ ਆ, ਦੋ ਹਜ਼ਾਰ ਛੇ ਮਾਡਲ।
ਹਾਂਜੀ।
ਬਾਕੀ ਕੰਡੀਸ਼ਨ ਬੜੀ ਘੈਂਟ ਆ।
ਅੱਗੇ ਆ ਗਿਆ ਜੀ ਆਪਣੇ ਇੱਧਰ। ਇਹ ਦੋ ਹਜ਼ਾਰ ਬਾਈ ਮਾਡਲ ਆ ਜੀ, ਫੋਰ ਵੀਲ ਟਰੈਕਟਰ ਹੈ, ਟਾਈਗਰ।
ਬਾਈ ਮਾਡਲ ਟਾਈਗਰ,
ਹਾਂਜੀ,
ਇਹਦਾ ਮਤਲਬ ਵੀ ਬ੍ਰਾਂਡ ਨਿਊ ਪਿਆ ਹੈ ਨਾ ਜੀ, ਜਮਾ ਨਵਾਂ, ਤੁਸੀਂ ਦੇਖ ਸਕਦੇ ਹੋ।
ਜਮਾਂ ਨਵਾਂ ਟਰੈਕਟਰ ਆ ਜੀ, ਬਾਈ ਮਾਡਲ ਹੈ।
ਇਹ ਚੱਲਿਆ ਵਾ ਕਿੰਨੇ ਘੰਟੇ ਜੀ?
ਇਹ ਤਕਰੀਬਨ ਚੱਲਿਆ ਹੋਇਆ ਜੀ ਹਜ਼ਾਰ ਘੰਟੇ ਦੇ ਕਰੀਬਨ।
ਹਜ਼ਾਰ ਘੰਟਾ ਚੱਲਿਆ ਵਾ।
ਹਾਂਜੀ, ਨਾਲ ਦੇ ਨਾਲ ਦੇ ਜੀ, ਕਿਤੋਂ ਮਰਜ਼ੀ ਚੈੱਕ ਕਰਵਾ ਸਕਦੇ ਹੋ, ਸਾਰਾ ਟਰੈਕਟਰ ਓਰੀਜਨਲ ਹੈ ਵੀ।
ਇਹ ਟਾਇਰ ਟੂਰ ਨਾਲ ਦੇ ਚਾਰੇ? ਹਾਂਜੀ, ਮੋਟੇ ਟਾਇਰ ਬੜੇ ਪਾਏ ਪਾਏ ਵੇ ਨੇ ਹਨਾ ਜੀ, ਬਾਰਾਂ ਚਾਰ ਚੌਵੀ ਦੇ।
ਇਹ ਫੋਰ ਵੀਲ 'ਚ ਵੱਡੇ ਹੀ ਆਉਂਦੇ ਜੀ, ਕਨੋਪੀ ਓਰੀਜਨਲ ਆਉਂਦੀ ਇਹਨੂੰ ਏਜੰਸੀ 'ਚੋਂ ਹੀ।
ਠੀਕ ਹੈ, ਠੀਕ ਹੈ। ਇਹਨੂੰ ਆਉਂਦੀ ਕੰਪਨੀ ਵੱਲੋਂ। ਠੀਕ ਹੈ, ਠੀਕ ਹੈ ਜੀ। ਤੇ ਸਵਾ ਨੌ ਲੱਖ ਦਾ ਬਾਈ ਮਾਡਲ ਜੀ, ਬਾਈ ਮਾਡਲ, ਸਵਾ ਨੌ ਲੱਖ ਦਾ, ਫੋਰ ਬਾਈ ਫੋਰ।
ਇਹਦਾ ਰੇਟ ਹੈਗਾ ਜੀ ਸਵਾ ਨੌ ਲੱਖ ਰੁਪਈਆ ਬਾਈ, ਬਾਕੀ ਰੇਟ ਮੌਕੇ ਐਡਜਸਟਮੈਂਟ ਕਰ ਲਾਂਗੇ।
ਠੀਕ ਹੈ, ਠੀਕ ਹੈ ਜੀ।
ਅੱਗੇ ਆ ਗਿਆ ਜੀ ਅੱਠ ਅਠਾਰਾਂ ਮਾਡਲ, ਪੈਂਤੀ ਦਾ ਸੋਨਾਲੀਕਾ।
ਇਹ ਅਠਾਰਾਂ ਮਾਡਲ ਹੈ ਜੀ।
ਹਾਂਜੀ, ਇਹਦਾ ਮੁੱਲ ਹੈਗਾ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ। ਡਬਲ ਕਲੱਚ ਹੈ, ਨਾਲ ਦੇ ਟਾਇਰ ਹੈ, ਸਾਰਾ ਟਰੈਕਟਰ ਓਰੀਜਨਲ ਹੈ ਜੀ।
ਇਹ ਵੀ ਪੰਜਾਬ ਨੰਬਰ ਹੈ ਜੀ।
ਪੰਜਾਬ ਜੀ ਪੰਜਾਬ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਕਿੰਨੀ ਕਰਦੇ ਆਪਾਂ ਜੀ?
ਅੱਗੋਂ ਬੈਕ ਸਾਈਡ ਤੇ ਖੜਿਆ ਆਪਣੇ ਟਰੈਕਟਰ ਉੱਧਰ। ਇਹ ਤਿੰਨ ਪਚਾਨਵੇਂ ਜੀ।
ਤਿੰਨ ਪਚਾਨਵੇਂ। ਠੀਕ ਹੈ, ਠੀਕ ਹੈ ਜੀ। ਤੇ ਅਜਾ ਉਹ ਤੁਹਾਨੂੰ ਉਧਰ ਵੀ ਦਿਖਾਉਣੇ ਆ ਇਹ ਟਰੈਕਟਰ।
ਅੱਗੇ ਆ ਸੋਨਾਲੀਕਾ ਜੀ, ਦੋ ਹਜ਼ਾਰ ਸੋਲਾਂ ਮਾਡਲ।
ਦੋ ਹਜ਼ਾਰ ਸੋਲਾਂ ਮਾਡਲ ਜੀ।
ਹਾਂਜੀ, ਟੌਪ ਮਾਡਲ ਆ, ਡਬਲ ਡਬਲ ਡਿਸਟ੍ਰੀਬਿਊਟਰ ਚ ਆ ਜੀ ਇਹ।
ਠੀਕ ਹੈ, ਠੀਕ ਹੈ ਜੀ।
ਟਾਇਰ ਇਹਦੇ ਵੀ ਨਾਲ ਦੇ ਨੇ ਬਿਲਕੁਲ।
ਹਾਂ, ਇਹਦੇ ਵੀ ਟਾਇਰ ਜਿਹੜੇ।
ਚੌਵੀ ਸੌ ਘੰਟਾ ਓਰੀਜਨਲ ਚੱਲਿਆ, ਕਿਤੋਂ ਮਰਜ਼ੀ ਮੀਟਰ ਚੈੱਕ ਕਰਵਾ ਸਕਦੇ ਹੋ, ਸਾਰਾ ਟਰੈਕਟਰ ਓਰੀਜਨਲ ਆ ਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਮੇਰੇ ਹਿਸਾਬ ਨਾਲ ਵੀ ਸੱਠ ਪਰਸੈਂਟ ਟਾਇਰ ਹੈਗੇ ਨੇ।
ਹਾਂ ਹਾਂ ਜੀ ਹਾਂ।
ਤੇ ਡਿਮਾਂਡ ਕਿੰਨੀ ਹੈ ਇਹਦੀ?
ਇਹਦਾ ਰੇਟ ਹੈਗਾ ਜੀ ਚਾਰ ਲੱਖ ਬਾਹਠ ਹਜ਼ਾਰ ਰੁਪਈਆ, ਬਾਕੀ ਮੌਕੇ ਐਡਜਸਟਮੈਂਟ ਕਰ ਲਾਂਗੇ।
ਚਾਰ ਲੱਖ ਬਾਰਾਂ ਹਜ਼ਾਰ ਰੁਪਇਆ। ਠੀਕ ਹੈ, ਠੀਕ ਹੈ ਜੀ।
ਅੱਗੇ ਆ ਗਿਆ ਜੀ ਆਪਣੇ ਕੋਲੇ ਅੱਠ ਸੌ ਉਣੰਜਾ, ਦੋ ਹਜ਼ਾਰ ਪੰਦਰਾਂ ਮਾਡਲ, ਬਠਿੰਡਾ ਨੰਬਰ ਆ ਜੀ, ਫਸਟ ਪਾਰਟੀ ਦਾ।
ਠੀਕ ਹੈ ਜੀ।
ਟਾਇਰ ਇਹਦੇ ਵੀ ਬਿਲਕੁਲ ਨਾਲ ਦੇ ਜੀ।
ਇਹ ਵੀ ਟੌਪ ਮਾਡਲ ਦੇ ਵਿੱਚ ਹੈ ਨਾ ਜੀ?
ਹਾਂ, ਛੱਬੀ ਸਤਾਈ ਸੌ ਘੰਟਾ ਚੱਲਿਆ ਹੋਇਆ ਜੀ, ਸਾਰਾ ਟਰੈਕਟਰ ਓਰੀਜਨਲ ਹੈ ਵੀ।
ਠੀਕ ਹੈ, ਠੀਕ।
ਇਹਦੀ ਡਿਮਾਂਡ ਹੈਗੀ ਜੀ ਪੰਜ ਲੱਖ ਵੀਹ ਹਜ਼ਾਰ ਰੁਪਈਆ।
ਪੰਜ ਲੱਖ ਵੀਹ ਹਜ਼ਾਰ ਰੁਪਇਆ।
ਹਾਂ, ਬਾਕੀ ਮੌਕੇ ਤੇ ਹੋ ਜੀ।
ਠੀਕ ਹੈ, ਠੀਕ ਠੀਕ ਹੈ ਜੀ।
ਸੋਲਾਂ ਦੇ ਟਾਇਰਾਂ 'ਚ ਆ ਜੀ ਇਹ।
ਤੇ ਸੋਨਾਲੀਕਾ ਸੱਤ ਸੌ ਪੰਜਾਹ, ਇਹਦਾ ਬ੍ਰਾਂਡ ਨਿਊ ਟਾਇਰ ਦੇ ਵਿੱਚ ਹੈ ਨਾ ਜੀ?
ਅੱਗੇ ਆਪਣੇ ਕੋਲੇ ਪੰਜਾਹ ਦਾ ਸੋਨਾਲੀਕਾ ਜੀ, ਦੋ ਹਜ਼ਾਰ ਬਾਰਾਂ ਮਾਡਲ। ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਬਿਲਕੁਲ ਟਾਇਰ ਨਿਊ ਨੇ ਇਹਦੇ।
ਹਾਂ ਜੀ, ਹਾਂ ਜੀ।
ਟਰੈਕਟਰ ਇਹ ਵੀ ਚੰਗਾ ਜੀ, ਪਾਵਰ ਸਟੀਅਰਿੰਗ ਜਾਂ ਡਿਸਟ੍ਰੀਬਿਊਟਰ ਲੱਗਿਆ ਜੀ ਇਹਦੇ।
ਤੇ ਕਿੰਨੀ ਡਿਮਾਂਡ ਹੈ ਜੀ?
ਇਹਦੀ ਤਿੰਨ ਲੱਖ ਅਠਾਹਠ ਹਜ਼ਾਰ ਰੁਪਈਆ ਜੀ।
ਤਿੰਨ ਲੱਖ ਅਠਾਹਠ ਹਜ਼ਾਰ ਰੁਪਇਆ।
ਪੰਜਾਬ ਨੰਬਰ ਆ, ਟਰੈਕਟਰ ਚੰਗਾ ਜੀ ਪੂਰਾ।
ਠੀਕ ਹੈ, ਠੀਕ ਹੈ ਜੀ।
ਅੱਗੇ ਆਪਣੇ ਕੋਲੇ ਆ ਗਿਆ ਜੀ ਅੱਠ ਸੌ ਉਣੰਜਾ, ਦੋ ਹਜ਼ਾਰ ਬਾਰਾਂ ਮਾਡਲ,
ਦੋ ਹਜ਼ਾਰ ਬਾਰਾਂ ਮਾਡਲ, ਪਚਵੰਜਾ।
ਪਾਵਰ ਸਟੀਅਰਿੰਗ ਚ ਆ ਜੀ, ਡਬਲ ਪੰਪ ਨਾਲ।
ਨਗਦ ਕੈਸ਼ ਦਾ ਜੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਮੁੱਲ ਆ ਜੀ।
ਚਾਰ ਪੁਆਇੰਟ ਮੁੱਲ ਹੈ ਜੀ।
ਹਾਂ ਜੀ, ਪੰਜਾਬ ਨੰਬਰ ਆ, ਨਾਲ ਦੇ ਟਾਇਰ ਨੇ ਇਹਦੇ ਵੀ।
ਠੀਕ ਹੈ, ਠੀਕ ਹੈ ਜੀ।
ਟਰੈਕਟਰ ਸਾਰਾ ਓਰੀਜਨਲ A to Z ਇਹ ਵੀ।
ਇਹਦੇ ਵੀ ਟਾਇਰ ਲਗਭਗ ਪਏ ਨੇ ਪੰਜਾਹ ਪਚਵੰਜਾ ਪਰਸੈਂਟ।
ਟਾਇਰ ਹੈਗਾ ਜੀ ਪੈਂਹਠ ਸੱਤਰ ਪੈਸੇ। ਹਾਂਜੀ
ਹਾਂ, ਸੱਠ ਪਰਸੈਂਟ ਟਾਇਰ ਪਏ ਨੇ।
ਹਾਂਜੀ।
ਤੇ
ਅੱਗੇ ਆਪਣੇ ਕੋਲ ਹੈ ਜੀ ਸੱਤ ਸੌ ਪੰਜਾਹ ਸਤਾਰਾਂ ਮਾਡਲ ਆਰ ਐਕਸ ਉਹਦੇ ਵਿੱਚ।
ਇਹਦੇ ਵੀ ਡੈਕ ਡੁੱਕ ਬੜਾ ਘੈਂਟ ਲੱਗਿਆ ਹੋਇਆ ਨਾ ਜੀ।
ਇਹ ਸਤਰੀ ਵਗੈਰਾ ਸਭ ਕੁਝ ਨਾਲ ਹੀ ਦੇਣਾ ਜੀ, ਆਪਾਂ ਕੁਝ ਨਹੀਂ ਲਾਉਣਾ।
ਠੀਕ ਹੈ, ਠੀਕ ਹੈ ਜੀ।
ਮੂਹਰਲੇ ਮਗਰਾੜ ਆਪਾਂ ਸਤਰੀ ਡੈਕ ਆਪਾਂ ਸਭ ਕੁਝ ਲੱਗਿਆ।
ਸਪੀਕਰ ਦੇਖੋ ਵੀਰੋ, ਬੜਾ ਤਾਂ ਦੋ ਮਰਗਾਟਾਂ ਦੇ ਉਧਰ ਬੜਾ ਉੱਪਰ ਲੱਗਿਆ ਹੋਇਆ।
ਹਾਂਜੀ, ਸਾਰਾ ਟਰੈਕਟਰ ਓਰੀਜਨਲ ਜੀ ਵੀ A to Z, ਕਿਤੋਂ ਰੰਗ ਪੰਨ ਨਹੀਂ ਹੈਗਾ।
ਟਾਇਰ ਇਹਦੇ ਵੀ ਲਗਭਗ ਹੈਗੇ ਨੇ ਨੱਬੇ ਪਰਸੈਂਟ।
ਹਾਂਜੀ, ਰੇਟ ਇਹਦਾ ਹੈਗਾ ਜੀ ਪੰਜ ਲੱਖ ਪੈਂਤੀ ਹਜ਼ਾਰ ਰੁਪਇਆ।
ਪੰਜ ਪੈਂਤੀ, ਠੀਕ ਹੈ, ਠੀਕ ਹੈ ਜੀ।
ਅੱਗੇ ਆ ਛੋਟਾ ਟਰੈਕਟਰ ਆ ਗਿਆ ਜੀ ਪੈਂਤੀ ਦਾ ਸਟੈਂਡਰਡ। ਟਾਇਰ ਇਹਦੇ ਬਿਲਕੁਲ ਨਿਊ ਨੇ, ਸਾਰਾ ਟਰੈਕਟਰ A to Z original ਆ, ਕਿਤੇ ਕਲਮ ਵੀ ਨਹੀਂ ਲੱਗੀ ਟਰੈਕਟਰ ਦੀ।
ਹਾਂਜੀ, ਇਹਦੇ ਤਾਂ ਠੀਕ ਹੈ, ਠੀਕ ਹੈ ਜੀ।
ਚਾਰ ਮਾਡਲ ਆ ਜੀ, ਜਿਵੇਂ ਕਿਸੇ ਨੇ ਸੱਤ ਸੌ ਪੈਂਤੀ ਲੈਣਾ ਉਹਦੇ ਨਾਲੋਂ ਸੌ ਗੁਣੇ ਚੰਗਾ ਇਹ।
ਚਾਰ ਮਾਡਲ। ਹਾਂਜੀ ਹਾਂਜੀ, ਮਤਲਬ ਜਾਣ ਦੇ ਵਿੱਚ ਵੀ ਜ਼ਿਆਦਾ ਹੋਊਗਾ।
ਹਾਂ, ਜਾਣ ਉਹਦੇ ਨਾਲੋਂ ਜ਼ਿਆਦਾ ਆ ਜੀ, ਕੁਛ ਮਰਜ਼ੀ ਪਾ ਸਕਦੇ ਆ।
ਹਾਂਜੀ,
ਇਹਦਾ ਰੇਟ ਹੈਗਾ ਜੀ ਦੋ ਲੱਖ ਅਠਾਈ ਹਜ਼ਾਰ ਰੁਪਇਆ।
ਦੋ ਲੱਖ ਅਠਾਈ ਹਜ਼ਾਰ ਰੁਪਈਆ।
ਬਾਕੀ ਮੌਕੇ ਐਡਜਸਟਮੈਂਟ ਹੋ ਜੂ। ਡੈਕ ਵਗੈਰਾ ਇਹਦੇ ਵੀ ਲੱਗਿਆ, ਸਾਰਾ ਸਮਾਨ ਨਾਲ ਹੀ ਹੈ।
ਠੀਕ ਹੈ, ਠੀਕ। ਤੇ
ਅੱਗੇ ਉੱਨੀ ਮਾਡਲ ਆ ਗਿਆ ਜੀ ਅੱਠ ਸੌ ਪਚਵੰਜਾ ਆਪਣੇ ਕੋਲੇ।
ਇਹ ਤਾਂ ਮੈਨੂੰ ਲੱਗਦਾ ਵੀ ਜਮਾਂ ਹੀ ਬ੍ਰੈਂਡ ਨਿਊ ਟਰੈਕਟਰ।
ਹਾਂ, ਇਹ ਵੀ ਟਰੈਕਟਰ ਬਿਲਕੁਲ ਨਵਾਂ ਜੀ, ਨਾਲ ਦੇ ਟਾਇਰ ਹੈਗਾ ਨੱਬੇ ਪਚਾਨਵੇਂ ਪੈਸੇ ਦੇ।
ਹਾਂਜੀ ਹਾਂਜੀ।
ਇਹਦਾ ਰੇਟ ਹੈਗਾ ਜੀ ਛੇ ਲੱਖ ਪੈਂਤੀ ਹਜ਼ਾਰ।
ਤੇ ਕਿੰਨਾ ਮਾਡਲ ਦੱਸਿਆ? ਉੱਨੀ ਮਾਡਲ ਜੀ, ਛੇ ਪੈਂਤੀ।
ਉੱਨੀ ਮਾਡਲ ਆ ਜੀ, ਉੱਨੀ ਦੇ ਮਾਰਕ ਆ, ਬਿਲਕੁਲ ਨਵਾਂ ਟਰੈਕਟਰ ਆ ਜੀ।
ਠੀਕ ਹੈ, ਠੀਕ ਹੈ ਜੀ। ਇਹ ਜੀ ਜਿੰਨੇ ਵੀ ਟਰੈਕਟਰ ਦੱਸੇ ਨੇ, ਕਾਪੀ ਕਾਗਜ਼ ਨੇ ਬਿਲਕੁਲ ਓਕੇ ਨੇ ਜੀ।
ਸਾਰੇ ਓਕੇ ਜੀ, ਓਕੇ, ਇੱਕ ਹਾਜ਼ਰ ਮਿਲਣਗੇ ਕਾਗਜ਼ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਲੋਨ ਕਿਹੜੇ ਕਿਹੜੇ ਬੈਂਕਾਂ ਤੋਂ ਕਰਵਾ ਦਿੰਦੇ ਜੀ?
ਲੋਨ ਆਪਣਾ ਜੀ ਸਾਰੀਆਂ ਬੈਂਕਾਂ ਦੇ ਟਾਈ ਅਪ ਆ ਜੀ, ਕਿਤੋਂ ਵੀ ਕਰਵਾ ਸਕਦੇ ਆ, ਆਲ ਪੰਜਾਬ 'ਚ ਹੀ ਕਰਵਾ ਦਿੰਦੇ ਆ ਜੀ, ਜਦੋਂ ਵੀ ਕੋਈ ਬੰਦਾ ਹੋਵੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ।
ਪਹਿਲੇ ਆਪਣੇ ਪਾਸ ਉਹਨਾਂ ਦਾ ਡਾਕੂਮੈਂਟ ਸਹੀ ਚਾਹੀਦੇ ਆ ਜੀ।
ਹਾਂਜੀ, ਜਿਵੇਂ ਸਿੱਬੜ ਸੁੱਬੜ ਬੰਦੇ ਦਾ ਉਹਦੇ ਪਰ ਵੀ ਡਿਪੈਂਡ ਕਰਦਾ।
ਹਾਂ ਹਾਂਜੀ ਹਾਂਜੀ।
ਤੇ
ਲੋਨ ਕੋਈ ਕਿਰਾਏ 'ਤੇ ਕਿਸੇ ਨੇ ਟਰੈਕਟਰ ਲੈਣਾ ਹੁੰਦਾ ਉਹ ਵੀ ਆਪਾਂ ਦੇ ਦਿੰਦੇ ਆ ਜੀ, ਉਹ ਵੀ ਅਵੇਲੇਬਲ ਆ।
ਫਿਰ ਉਹ ਕਿੰਨੇ ਕੁ ਏਰੀਏ ਦੇ ਵਿੱਚ ਦਿੰਦੇ ਆ ਜੀ ਆਪਾਂ ਕਿਰਾਏ 'ਤੇ?
ਉਹ ਆਪਣਾ ਕਿਤੋਂ ਵੀ ਲੈ ਕੇ ਜਾ ਸਕਦਾ ਜੀ, ਆਪਣਾ ਕੋਈ ਮਾੜਾ ਜਾਣ ਪਛਾਣ ਚਾਹੀਦੀ ਹੈ।
ਹਾਂਜੀ, ਮਤਲਬ ਗਾਰੰਟੀ ਪਾਉਣ ਵਾਲਾ ਬੰਦਾ ਹੋਣਾ ਚਾਹੀਦਾ ਜੀ।
ਹਾਂ, ਗਾਰੰਟੀ ਵਾਲਾ ਬੰਦਾ ਹੋਵੇ ਆਪਾਂ ਦੇ ਦਿੰਦੇ ਹਾਂ ਜੀ ਕਿਰਾਏ।
ਠੀਕ ਹੈ, ਠੀਕ ਹੈ। ਫਿਰ ਉਹਦਾ ਕੀ ਹਿਸਾਬ ਕਿਤਾਬ ਹੁੰਦਾ ਜੀ?
ਉਹ ਦਿਹਾੜੀ ਦਾ ਵੀ ਹੋ ਜਾਂਦਾ ਜੀ, ਮਹੀਨੇ ਦਾ ਵੀ ਹੋ ਜਾਂਦਾ।
ਠੀਕ ਹੈ, ਫਿਰ ਆਪਾਂ ਆਧਾਰ ਆਧੂਰ ਕਾਰਡ ਵਗੈਰਾ ਚੈੱਕ ਚੁੱਕ।
ਉਹ ਸਾਰਾ ਡਾਕੂਮੈਂਟ ਤਾਂ ਲੈਣੀ ਪੈਂਦਾ ਜੀ ਕਿਰਾਂ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ,
ਤੇ ਬਾਕੀ ਵੀਰ ਜੀ ਆਪਣੇ ਕੰਟੈਕਟ ਨੰਬਰ ਬੋਲ ਦਿਓ ਚੈਨਲ 'ਤੇ ਇੱਕ ਵਾਰ।
ਆਪਣਾ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਸਤਾਰਾਂ ਚੌਦਾਂ ਨੌ ਸੌ ਸੱਤਰ।
ਠੀਕ ਹੈ ਜੀ, ਇੱਕ ਵਾਰ ਆਪਣੀ ਲੋਕੇਸ਼ਨ ਦੱਸ ਦਿਓ ਫਿਰ ਦੁਬਾਰਾ ਤੋਂ।
ਲੋਕੇਸ਼ਨ ਬਠਿੰਡਾ ਜੀ, ਆਪਣਾ ਸਟੈਂਡਰਡ ਚੌਂਕ ਹੰਡਿਆਇਆ।
ਠੀਕ ਹੈ ਜੀ, ਤੁਹਾਡਾ ਬਹੁਤ ਧੰਨਵਾਦ ਵੀਰ ਜੀ, ਤੁਹਾਨੂੰ ਆਪਾਂ ਨੂੰ ਕੀਮਤੀ ਸਮਾਂ ਦਿੱਤਾ ਜੀ।
ਧੰਨਵਾਦ ਧੰਨਵਾਦ ਜੀ।
ਹਾਂਜੀ ਵੀਰੋ, ਇਹ ਸੀ ਬਾਈ ਜੀ ਜਿਹਨੇ ਆਪਾਂ ਨੂੰ ਟਰੈਕਟਰ ਦੀ ਸਾਰੀ ਜਾਣਕਾਰੀ ਦਿੱਤੀ। ਵੀਰੋ ਨੇ ਆਪਣਾ ਕੰਟੈਕਟ ਨੰਬਰ ਬੋਲ ਦਿੱਤਾ ਆਪਣੇ ਚੈਨਲ ਤੇ। ਬਾਕੀ ਉਹਨਾਂ ਪੱਕਾ ਡੀਲਰਸ਼ਿਪ ਦਾ ਕੰਮ ਆ ਹੰਡਿਆਏ।
ਹਾਂਜੀ,
ਬਾਕੀ ਜੇਕਰ ਤੁਹਾਨੂੰ ਟਰੈਕਟਰ ਲੈਣਾ ਹੋਵੇ ਬਾਈ ਜੀ ਨਾਲ ਕੰਟੈਕਟ ਕਰਕੇ।
ਕਦੋਂ ਵੀ ਕਿਸੇ ਨੇ ਵੇਚਣਾ ਹੋਵੇ, ਲੈਣਾ ਹੋਵੇ, ਕੁਛ ਵੀ ਹੋਵੇ, ਆਪਾਂ ਨੂੰ ਕਾਲ ਕਰ ਸਕਦਾ ਵੀਰੇ,
ਹਾਂਜੀ, ਹੁਣ ਜ਼ਮੀਨਾਂ ਹੀ ਵਿਹਲੀਆਂ ਪਈਆਂ, ਹੁਣ ਬਾਹ ਕੇ ਟਰੈਕਟਰ, ਹਾਂਜੀ, ਜਿਵੇਂ ਮਰਜ਼ੀ ਆਪਣਾ ਪੂਰਾ ਜੋ ਕੇ ਲਿਜਾ ਸਕਦੇ ਹੋ।
ਬਾਹ ਕੇ ਚੈੱਕ ਕਰਕੇ ਲਿਜਾ ਸਕਦਾ ਜੀ।
ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰੋ ਪ੍ਰੈਸ। ਆਪਣੀ ਵੀਡੀਓ ਕੋਲ ਲਾਈਕ, ਕਮੈਂਟ। ਧੰਨਵਾਦ ਜੀ।